ਅੱਜ ਹੈਗਾ ਪੰਜਾਬ 'ਚ ਆਪਣਾ ਆਖਰੀ ਦਿਨ। ਬੱਦਲ ਛਾਏ ਪਏ ਆ ਅਸਮਾਨ ਤੇ ਵੀ, ਤੇ ਦਿਲ ਦਿਮਾਗ ਵੀ ਇੱਦਾਂ ਕੁ ਦਾ ਹੋਇਆ ਪਿਆ ਆ ਵੀ ਚੰਗਾ ਜਿਹਾ ਨਹੀਂ ਲੱਗ ਰਿਹਾ ਕੁਛ, ਪਰ ਜਾਣਾ ਪੈਣਾ ਆ। ਠੀਕ ਆ, ਇਹ ਵੀ ਘਰ ਛੱਡਣਾ ਬੜਾ ਔਖਾ ਆ ਤੇ ਉੱਥੇ ਵੀ ਜਾਣਾ ਬਹੁਤ ਜ਼ਰੂਰੀ ਆ, ਕਿਉਂਕਿ ਉੱਥੇ ਵੀ ਮੇਰਾ ਬੱਚਾ, ਮੇਰੇ ਹਸਬੈਂਡ ਆ, ਇੱਥੇ ਮੇਰਾ ਮਾਂ ਬਾਪ ਆ। ਤੇ ਤੁਸੀਂ ਅੰਦਾਜ਼ਾ ਲਾ ਸਕਦੇ ਆ ਮੇਰੇ ਚਿਹਰੇ ਦੀ ਹਾਲਤ ਤੋਂ ਵੀ ਕਿੱਦਾਂ ਦਾ ਮਹਿਸੂਸ ਹੋ ਰਿਹਾ ਆ, ਕੀ ਫੀਲ ਕਰ ਰਹੀ ਆ ਮੈਂ। ਨਵਰਾਜ ਹੈਪੀ ਆ, ਕਿਉਂਕਿ ਬੱਚੇ ਨੂੰ ਬਹੁਤਾ ਨਹੀਂ ਫੀਲ ਹੁੰਦਾ, ਕਿਉਂਕਿ ਉੱਥੇ ਉਸੇ ਮਾਹੌਲ 'ਚ ਰਿਹਾ ਹਮੇਸ਼ਾ, ਹੈ ਨਾ। ਤੇ ਅਸੀਂ ਇਸ ਘਰ ਬਾਰ ਦੇ ਵਿੱਚ ਖੇਡੇ ਆ, ਛੋਟੇ ਤੋਂ ਵੱਡੇ ਹੋਏ ਆ, ਜਵਾਨ ਹੋਏ ਆ, ਪੜ੍ਹੇ ਆ। ਸਾਡੇ ਮਾਪਿਆਂ ਨੇ ਸਾਡਾ ਵਿਆਹ ਕੀਤਾ ਸੀ, ਦੂਜੇ ਘਰ ਚਲੇ ਗਏ ਤੇ ਉੱਥੋਂ ਹੋਰ ਦੂਰ ਚਲੇ ਗਏ, ਆਪਣੇ ਮਾਂ ਬਾਪ ਤੋਂ ਦੂਰ। ਤੇ ਬਾਕੀ ਕਹਿੰਦੇ ਹੁੰਦੇ ਆ ਕਿ ਪਰਦੇਸੀਆਂ ਦਾ ਕੋਈ ਟਿਕਾਣਾ ਨਹੀਂ ਹੁੰਦਾ, ਅੱਜ ਇੱਥੇ ਤੇ ਕੱਲ੍ਹ ਉੱਥੇ। ਸੋ ਦਿਖਾਉਣੀ ਆ ਵੀ ਘਰ ਦੇ ਕੀ ਕਰਦੇ ਆ, ਦੇਖਦੇ ਆ ਨਵਰਾਜ ਕੀ ਕਰਦਾ। ਸਮਾਨ ਦੀ ਪੈਕਿੰਗ ਵੀ ਤਕਰੀਬਨ ਡਨ ਹੀ ਆ। ਕੁਝ ਸਮਾਨ ਜਾਕੇ ਜੁਕੇ ਜੈਕਟਾਂ ਸਾਡੀਆਂ ਬਾਹਰ ਤੁਰੀਆਂ ਫਿਰਦੀਆਂ ਆ, ਤਾਂ ਉਹ ਟੈਚੀ ਵੀ ਅਜੇ ਬੰਨਣ ਵਾਲਾ ਆ। ਆਹ ਪੈਕ ਕਰ ਲਿਆ ਆ। ਸਮਾਨ ਤੁਰਿਆ ਫਿਰਦਾ ਅਜੇ ਵੀ ਬਾਹਰ, ਸਮਝ ਕੁਛ ਨਹੀਂ ਆਉਂਦਾ, ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਬੰਦੇ ਨੂੰ, ਮੈਂ ਕੀ ਲੈ ਕੇ ਜਾਵਾਂ ਤੇ ਕੀ ਛੱਡਾਂ। ਸੋ ਫਿਲਹਾਲ ਸਮਾਨ ਮੇਰਾ ਬਹੁਤ ਰਹਿ ਗਿਆ ਆ, ਮੈਨੂੰ ਕੋਰੀਅਰ ਰਾਹੀਂ ਹੀ ਸੈਂਡ ਕਰਨਾ ਪੈਣਾ ਆ ਕਿ ਬਹੁਤ ਕੁਛ ਖਰੀਦੋ ਫਰੋਖਤ ਹੋਈ ਆ। ਤੇ ਆਹ ਸਾਡੇ ਬਾਬਲ ਦਾ ਵਿਹੜਾ, ਜਿਹੜਾ ਸਾਰਿਆਂ ਨੂੰ ਬਹੁਤ ਪਿਆਰਾ ਹੁੰਦਾ, ਸਾਨੂੰ ਵੀ ਇੱਦਾਂ ਹੀ ਪਿਆਰਾ ਹੈ। ਆਹ ਬੈਠੀ ਸਾਡੀ ਬੀਬੀ, ਸਾਡੀ ਤਾਈ। ਤਾਈ ਕਹਿੰਦੀ ਫੋਟੋਆਂ ਨਹੀਂ ਲਾਈਆਂ। ਸਤਿੰਦਰ ਨਵਰਾਜ ਨੇ ਤਾਂ ਖਿੱਚ ਲਈ ਬੀਬੀ ਨੇ ਇੱਥੇ ਜੱਫੀ ਪਾ ਕੇ, ਤੇ ਮੈਂ ਕਿਹਾ ਫੋਟੋਆਂ ਖਿੱਚੀ, ਭਾਬੀ ਸਾਡੀ ਕਹਿੰਦੀ ਸਵੇਰ ਨੂੰ ਤੈਨੂੰ ਤੋਰਨਾ ਵਾ, ਤਿਆਰ ਹੋ ਕੇ ਖਿੱਚਾਂਗੇ। ਨਹੀਂ ਨਹੀਂ, ਆਹ ਬੀਬੀ ਬੈਠੀ, ਬੀਬੀ ਨੇ ਤੇ ਨਵਾਂ ਸੂਟ ਕੱਢ ਕੇ ਪਾਇਆ ਸੀ, ਤੇ ਪਰ ਅਸੀਂ ਸਵੇਰੇ ਘਰ ਨਹੀਂ ਸੀ ਹੈਗੇ। ਉਹ ਇੱਕ ਬੱਦਲ ਜਿਹਾ ਹੋਇਆ, ਹੋਰ ਤਾਂ ਨਾ ਸਾਰੇ ਜੀ ਇਕੱਠੇ ਹੁੰਦੇ, ਕੋਈ ਕਿਤੇ ਕਿਸੇ ਪਾਸੇ ਨੂੰ ਗਿਆ ਹੁੰਦਾ ਤੇ ਕੋਈ ਕਿਸੇ ਪਾਸੇ ਨੂੰ ਗਿਆ ਹੁੰਦਾ। ਤੇ ਹਾਂਜੀ, ਅਸੀਂ ਗੁਰਦੁਆਰਾ ਸਾਹਿਬ ਵੀ ਗਏ ਸੀ ਅੱਜ, ਸਾਡੇ ਪਿੰਡ ਦੇ ਨੇੜੇ ਆ ਗੁਰੂ ਘਰ, ਤੇ ਪਿੰਡ 'ਚ ਵੀ ਹੈਗਾ ਆ, ਬਾਬਾ ਜੀ ਪਾਠ ਕਰਦੇ ਆ। ਤੇ ਉੱਥੇ ਗੁਰਦੁਆਰੇ ਦੇ ਕੁਛ ਛੋਟੇ ਛੋਟੇ ਕਲਿੱਪਸ ਹੈਗੇ ਆ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਮੈਂ ਕਿਹਾ ਜਾਣ ਤੋਂ ਪਹਿਲਾਂ ਬਾਬੇ ਦੇ ਮੱਥਾ ਟੇਕ ਲਈਏ, ਉਸ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਚੱਲੀਏ, ਪਰਮਾਤਮਾ ਹਮੇਸ਼ਾ ਅੰਗ ਸੰਗ ਸਹਾਈ ਰਹਿਣ। ਤੇ ਉਹ ਵੀ ਤੁਹਾਡੇ ਨਾਲ ਕਲਿੱਪਸ ਸ਼ੇਅਰ ਕਰੂੰਗੀ। ਵੀਡੀਓ ਵਧੀਆ ਲੱਗਦੀ ਹੁੰਦੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਪਲੀਜ਼ ਸਪੋਰਟ ਕਰ ਦਿਓ, ਕੁਛ ਨਹੀਂ ਜਾਂਦਾ ਸਪੋਰਟ ਕਰਨ ਦੇ ਨਾਲ। ਤੁਹਾਡੀ ਸਪੋਰਟ ਸਦਕਾ ਹੀ ਇੱਥੋਂ ਤੱਕ ਪਹੁੰਚੇ, ਤੇ ਗਾਂਹ ਕਰੋਗੇ ਤਾਂ ਹੋਰ ਅੱਗੇ ਵਧਾਂਗੇ। ਆਹ ਅਮਰੂਦ ਦਾ ਬੂਟਾ ਇਹਨਾਂ ਥੋੜ੍ਹਾ ਛਾਂਗਿਆ ਸੀਗਾ, ਕੱਟ ਵੱਢ ਕੀਤੀ, ਪਰ ਫਿਰ ਪੁੰਗਰ ਆਇਆ ਵਾ। ਇਹਦੇ ਅਮਰੂਦ ਖਾਣੇ ਸੀ ਪਰ ਖਾ ਨਹੀਂ ਹੋਏ। ਇਹ ਜਿਹੜੀ ਥਾਂ ਹੈ ਸਵਰਗਾਂ ਤੋਂ ਘੱਟ ਨਹੀਂ ਹੈਗੀ, ਇਹਦੇ ਵਰਗਾ ਸਵਰਗ ਦੁਨੀਆ 'ਚ ਕਿਤੇ ਨਹੀਂ ਹੈਗਾ। ਸੋ ਇਹਨੂੰ ਛੱਡਣਾ ਥੋੜ੍ਹਾ ਜਿਹਾ ਔਖਾ ਆ।
ਛੱਡ ਕੇ ਜਾਣਾ ਪੈਣਾ ਆ। ਫੇਰ ਆਵਾਂਗੇ, ਛੇਤੀ ਹੀ ਆਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਬਹੁਤ ਬਹੁਤ ਸਾਲ ਲੰਘ ਗਏ ਸੋਚਦੇ ਸੋਚਦੇ ਜਾਣਾ ਆ ਜਾਣਾ ਆ, 4 ਸਾਲ ਲੰਘ ਗਏ। ਬੰਦਾ ਸੋਚਦਾ ਜਦੋਂ ਇੱਥੋਂ ਤੁਰਦਾ ਆ ਕਿ ਮੈਂ ਸਾਲ ਭਰ ਗੇੜਾ ਮਾਰਨਾ, ਪਰ ਮਜਬੂਰੀਆਂ 'ਚ ਫਸਿਆ ਹੁੰਦਾ, ਨਹੀਂ ਆ ਸਕਦਾ। ਬਾਹਰਲੀ ਜ਼ਿੰਦਗੀ ਬਹੁਤ ਟੈਨਸ਼ਨਾਂ ਨਾਲ ਭਰੀ ਹੋਈ ਆ, ਸਾਡੀ ਇਕੱਲਿਆਂ ਦੀ ਨਹੀਂ, ਸਾਰੀ ਦੁਨੀਆ ਦੀ, ਸਾਰੇ ਹੀ ਇੱਦਾਂ ਹੀ ਪਰੇਸ਼ਾਨ ਆ ਤੇ ਸਾਰਿਆਂ ਨਾਲ ਹੀ ਸਾਰਾ ਕੁਛ ਹੁੰਦਾ ਆ। ਅਸੀਂ ਦੁਨੀਆ ਤੋਂ ਕੁਛ ਵੱਖਰੇ ਨਹੀਂ ਹੈਗੇ, ਪਰ ਇਹ ਯਾਦਾਂ, ਇਹ ਮੂਮੈਂਟਸ ਜਿਹੜੇ ਆ, ਪਲ ਕਦੇ ਦੁਬਾਰਾ ਮੁੜ ਕੇ ਨਹੀਂ ਆਉਂਦੇ ਹੁੰਦੇ। ਸੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਇਹਦੇ ਨਾਲ ਹੀ ਅਗਲੇ ਦਿਨ ਵਾਲੀ ਵੀਡੀਓ ਕਨੈਕਟ ਕਰਾਂਗੇ, ਜੇ ਕਰ ਹੋਊਗੀ ਤੇ, ਜੇ ਨਾ ਹੋਈ ਤਾਂ ਵੀਡੀਓ ਵੱਖਰੀ ਆਊਗੀ। ਤੇ ਮਿਲਾਂਗੇ ਤੁਹਾਨੂੰ ਕਿਸੇ ਨਵੀਂ ਵੀਡੀਓ ਦੇ ਨਾਲ ਇਟਲੀ ਆ ਕੇ ਹੁਣ ਜਲਦੀ ਹੀ, ਕਿਉਂਕਿ ਅੱਜ ਦਾ ਦਿਨ ਆਖਰੀ ਦਿਨ ਆ ਸਾਡਾ ਇੱਥੇ। ਕੱਲ੍ਹ ਨੂੰ ਅਸੀਂ ਇਟਲੀ ਨੂੰ ਚੜ੍ਹ ਜਾਣਾ ਆ ਪਲੇਨ 'ਤੇ, ਇਟਲੀ ਨੂੰ ਸਾਡੀ ਫਲਾਈਟ ਉੱਡ ਜਾਣੀ ਆ। ਫਿਰ ਉੱਥੇ ਜਾ ਕੇ ਮਿਲਾਂਗੇ, ਉੱਥੇ ਦੇ ਵਲੋਗਸ ਪਾਵਾਂਗੇ। ਠੀਕ ਹੈ ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।